ਹੈਲੋ।
ਸਤਿ ਸ਼੍ਰੀ ਅਕਾਲ ਸਰ ਜੀ।
ਸਤਿ ਸ਼੍ਰੀ ਅਕਾਲ ਗੌਰਵ।
ਹੋਰ ਸਰ ਕਿਵੇਂ ਹੋ?
ਬਸ ਠੀਕ ਹੈ। ਹੋ ਗਿਆ ਸਾਰਾ?
ਹਾਂ, ਹੁਣੇ ਪਹੁੰਚਿਆ ਸੀਗਾ ਸਰ ਘਰੇ।
ਅੱਛਾ ਅੱਛਾ।
ਹਾਂਜੀ।
ਠੀਕ ਹੈ, ਕੀ ਬਣਿਆ ਫਿਰ ਅੱਜ?
ਹਾਂ, ਡੀਵੀ ਸੀਗੀ, ਉਹ ਠੀਕ ਹੋ ਗਿਆ ਸਾਰਾ ਮਤਲਬ ਅੱਜ।
ਅੱਛਾ।
ਅ, ਹਾਂਜੀ।
ਜਿਵੇਂ ਅੱਜ ਫਾਈਨਲ ਡੇ ਸੀਗਾ, ਕਿੰਨੇ ਕੁ ਬੱਚੇ ਆਏ ਸੀਗੇ, ਕਿੰਨਾ ਕੁ ਦਾ ਪੈਂਡਿੰਗ ਤੇਰੇ?
ਅ, ਨਹੀਂ, ਇੱਕ ਕੱਲ ਡੇ ਹੋਰ ਹੈਗਾ, ਉਹ ਚ ਤਿੰਨ ਸੌ ਤੀਹ ਬੱਚੇ ਕੱਲ ਬੁਲਾਏ ਹੋਏ ਆ।
ਅੱਛਾ, ਮਤਲਬ ਕੱਲ੍ਹ ਦਾ ਦਿਨ ਹੈਗਾ ਹਾਲੇ।
ਹਾਂਜੀ, ਕੱਲ ਦਾ ਵੀ ਹੈਗਾ ਹਾਲੇ ਦਿਨ, ਬਾਕੀ ਤਾਂ ਹੋ ਗਏ ਆਲਮੋਸਟ ਸਾਰਿਆਂ ਦਾ ਹੋ ਗਿਆ ਵਾ।
ਓਕੇ।
ਬਾਕੀ ਡੀਵੀ ਵਧੀਆ ਸੀ ਸਰ, ਕੁਛ ਮਤਲਬ ਇੰਨਾ ਉਹ ਨਹੀਂ ਜਿਵੇਂ ਐਸਆਈ ਦੀ ਵਾਰ ਤੇ ਸੈਲਫ ਡੈਕਲੇਰੇਸ਼ਨ ਲਿਖਣ ਨੂੰ ਬਾਰ-ਬਾਰ ਹਨਾ, ਥੋੜੀ ਜਿਹੀ ਮਿਸਟੇਕ ਆ, ਇੰਨਾ ਮਤਲਬ ਉਹ ਕਰ ਨਹੀਂ ਰਹੇ ਸੀ ਇਸ਼ੂ ਕ੍ਰੀਏਟ, ਵਧੀਆ ਸੀਗਾ ਜੀ ਸਾਰਾ ਕੁਝ।
ਅੱਛਾ। ਬਿਲਕੁਲ, ਚੱਲ ਬਾਕੀ ਤੈਨੂੰ ਤਾਂ ਉਸ ਚੀਜ਼ ਦਾ ਐਕਸਪੀਰੀਅੰਸ ਆ, ਕਿਉਂਕਿ ਹੁਣ ਸਬ ਇੰਸਪੈਕਟਰ ਦਿੱਤਾ ਹੋਇਆ, ਤੈਨੂੰ ਤਾਂ ਕੋਈ ਪ੍ਰੋਬਲਮ ਤਾਂ ਆਉਣੀ ਨਹੀਂ ਹੈਗੀ ਇਸ ਚੀਜ਼ ਨਾਲ।
ਹਾਂਜੀ, ਵਧੀਆ ਸੀਗਾ। ਹਾਂਜੀ, ਮੈਂ ਫਿਰ ਸਾਰੇ ਨਾ ਆਪਣੇ ਜਿਹੜੇ ਅਹ, ਜਿਹੜੇ ਪੁਰਾਣੇ ਸੀ ਉਹ ਵੀ ਤੇ ਜਿਹੜੇ ਰੀਨਿਊ ਸੀਗੇ ਉਹ ਵੀ ਦੋਨੋਂ ਹੀ ਲੈ ਗਿਆ ਸੀ, ਕਿਉਂਕਿ ਮੈਂ ਜਦੋਂ ਫਾਰਮ ਅਪਲੋਡ ਕਰੇ ਸੀ ਨਾ ਭਰਦੇ ਟਾਈਮ, ਤਾਂ ਮੈਂ ਪੁਰਾਣੇ ਅਪਲੋਡ ਕਰੇ ਹੋਏ ਸੀਗੇ ਤੇ ਰੀਨਿਊ ਬਾਅਦ ਚੋਂ ਕਰਿਆ, ਫਿਰ ਮੈਂ ਨਾਲ ਦੂਜੇ ਵੀ ਲੈ ਗਿਆ ਸੀਗਾ ਬਟ ਫਿਰ ਉਹਨਾਂ ਨੇ ਉਹ ਰੱਖ ਲਏ ਸੀਗੇ, ਫਿਰ ਉਹ ਕੋਈ ਇਸ਼ੂ ਨਹੀਂ ਕ੍ਰੀਏਟ ਹੋਇਆ, ਬਸ ਵਧੀਆ ਸੀਗਾ ਸਰ।
ਹਾਂ ਹਾਂ। ਬਿਲਕੁਲ ਬਿਲਕੁਲ। ਠੀਕ ਹੈ।
ਬਾਕੀ ਉਹ ਸੀ ਅੱਜ ਨੰਬਰ ਜਿਹੜੇ ਮਤਲਬ ਸਾਰੇ ਅੱਸੀ ਪਲੱਸ ਵਾਲੇ ਇੱਦਾਂ ਸੀਗੇ, ਵਧੀਆ ਸੀਗੇ ਮੁੰਡੇ ਸਾਰੇ।
ਅੱਛਾ।
ਜਿਹੜੇ ਨਾਲ ਰਨਿੰਗ 'ਚ ਭੱਜੇ ਸੀ ਨਾ ਉੱਥੇ ਸੱਤ ਦਸੰਬਰ ਨੂੰ, ਉਹੀ ਗਰੁੱਪ ਸੀਗਾ ਸਾਰਾ ਆਲਮੋਸਟ।
ਹਾਂ। ਅੱਛਾ।
ਹਾਂਜੀ, ਵਧੀਆ ਸੀਗੇ ਸਾਰੇ ਉਹੀ।
ਠੀਕ ਹੈ ਠੀਕ ਹੈ।
ਹਾਂਜੀ, ਹੋਰ ਠੀਕ ਹੋ ਸਰ?
ਬਾਕੀ ਠੀਕ ਹੈ, ਕਿ ਇਹਦਾ ਕੀ ਬਣਿਆ, ਕੀ ਕਹਿੰਦੇ ਨੇ, ਅ, ਕਿੰਨੇ ਟਾਈਮ ਕਹਿ ਰਹੇ ਨੇ ਹਲੇ, ਕੁਝ ਪਤਾ ਲੱਗਿਆ?
ਹਾਂ ਸਰ, ਇਹਨਾਂ ਨੇ ਆਹ ਦੋ ਫੈਬ ਤੱਕ ਟਾਈਮ ਦਿੱਤਾ ਆ, ਜਿਹੜੇ ਮਤਲਬ ਹਨਾ ਜਿਨ੍ਹਾਂ ਦਾ ਥੋੜਾ ਬਹੁਤ ਕਮੀ ਪੇਸ਼ੀ ਰਹਿ ਜਾਂਦੀ ਆ ਹਨਾ, ਤੇ ਉਹ ਤੋਂ ਬਾਅਦ ਫਿਰ ਜਿਵੇਂ ਹਨਾ ਸਭ ਦਾ ਕੰਪਲੀਟ ਹੋ ਜਾਊਗਾ, ਕਿਉਂਕਿ ਸਾਰਾ ਦਾ ਕੰਪਲੀਟ ਫੇਰ ਅਗਲਾ ਪ੍ਰੋਸੈਸ ਤੋਰਨਗੇ ਹਨਾ ਇਹ, ਤੇ ਫੇਰ ਉਸ ਤੋਂ ਬਾਅਦ ਜਾ ਕੇ ਕੁਝ ਹੋਊਗਾ।
ਅੱਛਾ। ਹਾਂ ਹਾਂ ਬਿਲਕੁਲ।
ਪਹਿਲਾਂ ਦੋ ਫੈਬ ਤੱਕ ਟਾਈਮ ਦਿੱਤਾ ਜਿਨ੍ਹਾਂ ਦਾ ਕੁਝ ਥੋੜਾ ਬਹੁਤ ਵੀ ਕਮੀ ਪੇਸ਼ੀ ਰਹਿੰਦੀ ਆ।
ਓਕੇ ਓਕੇ ਓਕੇ।
ਹਾਂਜੀ, ਇਹੀ ਹੈ ਸਰ।
ਠੀਕ ਹੈ। ਮਤਲਬ ਉਹ ਨਹੀਂ ਕੁਝ ਪਤਾ ਲੱਗਿਆ ਵੀ ਰਿਜ਼ਲਟ ਰਿਜ਼ਲਟ ਦਾ ਕਦੋਂ ਕੀ ਸੀ ਨਾ ਕੀ ਹੈ?
ਨਹੀਂ ਨਹੀਂ, ਉੱਦਾਂ ਨਹੀਂ ਹਾਲੇ ਕੁਝ ਪਤਾ ਲੱਗਿਆ ਹੈਗਾ। ਆਪਣੇ ਸੀਗੇ ਮੁੰਡੇ ਅੱਜ ਕਾਫੀ ਸੀਗੇ ਉੱਥੇ।
ਹਾਂ ਹਾਂ। ਆਪਣੇ ਵਾਲੇ ਤਾਂ ਹਰੇਕ ਜਗ੍ਹਾ ਹੀ ਨੇ।
ਹਾਂ, ਉਹਨਾਂ ਦੀ ਵੀ ਸੀਗੀ ਅੱਜ।
ਸਹੀ ਹੈ ਜੀ।
ਹਾਂਜੀ।
ਤੇ ਬਾ ਹੋਰ ਤਾਂ ਨਹੀਂ ਕੋਈ ਕੋਈ ਤੇਰੇ ਸਾਹਮਣੇ ਕੋਈ ਪ੍ਰੋਬਲਮ ਆਈ ਹੋਵੇ ਬੱਚੇ ਨੂੰ ਕੋਈ ਡੀਵੀ ਦੇ ਵਿੱਚ ਕੁਛ?
ਬਸ। ਹਾਂਜੀ। ਹਾਂ, ਨਹੀਂ, ਹੋਰ ਕੋਈ ਵੀ ਦਿੱਕਤ ਨਹੀਂ ਸਰ, ਬਹੁਤ ਨਾਲੇ ਛੇਤੀ ਹੋਇਆ। ਮੈਂ ਸਾਢੇ ਨੌ ਵਜੇ ਗਿਆ ਸੀਗਾ ਤੇ ਸਾਢੇ ਗਿਆਰਾਂ ਬਾਹਰ ਆ ਗਿਆ ਸੀਗਾ, ਤੇ ਮੇਰਾ ਚੌਦਵਾਂ ਗਰੁੱਪ ਸੀ ਸਾਢੇ ਨੌ ਵਜੇ ਹੋ ਕੇ ਵੀ।
ਹਾਂ। ਓਕੇ।
ਤੇ ਹਾਂਜੀ, ਚੌਦਵਾਂ, ਦਸ ਦਸ ਦੇ ਭੇਜਦੇ ਆ ਨਾ, ਉਹ ਹੋਰ ਵਧੀਆ ਆ।
ਸਾਢੇ ਨੌ ਤੋਂ ਚੌਦਵਾਂ ਗਰੁੱਪ।
ਜਿਵੇਂ ਐਸ ਆਈ ਦੀ ਵਾਰ ਤੀਹ ਦਾ ਸੀਗਾ, ਤਾਂ ਕੋਈ ਨਾ ਕੋਈ ਇੱਕ ਅੱਧਾ ਤਾਂ ਹੁੰਦਾ ਹੀ ਸੀ ਜਿਹਦੀ ਕੋਈ ਕਮੀ ਪੇਸ਼ੀ ਰਹਿ ਜਾਂਦੀ ਸੀਗੀ, ਤਾਂ ਫਿਰ ਉਹ ਟਾਈਮ ਜ਼ਿਆਦਾ ਲੱਗ ਜਾਂਦਾ ਸੀ।
ਅੱਛਾ। ਓ
ਦਸ ਦਾ ਗਰੁੱਪ ਵਧੀਆ ਵਾ, ਸਾਰਿਆਂ ਦਾ ਟਾਈਮ ਸਿਰ ਹੋ ਜਾਂਦਾ ਵਾ।
ਬਿਲਕੁਲ ਬਿਲਕੁਲ।
ਬਹੁਤ ਵਧੀਆ ਸੀਗਾ ਜੀ।
ਹੌਲੀ ਹੌਲੀ ਹੋ ਰਿਹਾ ਇਹਨਾਂ ਦਾ ਪ੍ਰੋਸੈਸ ਫਾਸਟ ਸਭ ਚੀਜ਼ਾਂ ਲੈ ਕੇ।
ਹਾਂਜੀ, ਬਸ ਹੁਣ ਕੱਲ੍ਹ ਦਾ ਦਿਨ ਰਹਿ ਗਿਆ ਬਈ ਤਿੰਨ ਸੌ ਤੀਹ ਕਰਕੇ ਫਿਰ ਫਿਰ ਦੇਖੋ ਹੁਣ ਰਿਜ਼ਲਟ ਕਦੋਂ ਆਉਂਦਾ ਹੈ।
ਹੋਲਡਿੰਗ ਤੇ ਪਤਾ ਕਿੰਨੇ ਕੁ ਜਾਣੇ ਪਏ ਨੇ ਅੱਜ ਦੇ- ਅੱਜ ਕਿੰਨੇ ਕੁ ਜਾਣੇ ਪਏ ਹੋਣਗੇ ਹੋਲਡਿੰਗ ਤੇ?
ਹੋਲਡਿੰਗ ਤੇ ਸਰ ਮੇਰੇ ਸਾਹਮਣੇ ਤਾਂ ਪਏ ਨਹੀਂ ਹੈਗੇ, ਕਿਉਂਕਿ ਸਾਰਿਆਂ ਦਾ ਸਾਰਾ ਕੁਝ ਹੀ ਪੂਰਾ ਪੂਰਾ ਸੀਗਾ, ਸਾਰੇ ਟਾਈਮ ਸਿਰ ਵਧੀਆ ਹੋਈ ਜਾਂਦਾ ਸੀਗਾ ਜੀ ਸਭ ਦਾ।
ਠੀਕ ਹੈ।
ਹਾਂਜੀ, ਇੱਕ ਮੁੰਡਾ ਸੀਗਾ, ਉਹਦਾ ਥੋੜਾ ਜਿਹਾ ਉਹਨੇ ਕੈਟੇ ਰਾਜਸਥਾਨ ਦਾ ਸੀਗਾ, ਉਹਦੇ ਕੈਟੇਗਰੀ ਦਾ ਪੰਗਾ ਪੈ ਰਿਹਾ ਸੀ, ਫਿਰ ਉਹਦਾ ਵੀ ਇਸ਼ੂ ਕੋਈ ਉਹ ਕਰਦੇ ਸੀਗਾ ਉਹਨਾਂ ਨੇ ਸੋਲਵ, ਉਹਦਾ ਵੀ ਕੋਈ ਚੱਕਰ ਨਹੀਂ ਪਿਆ ਹੈਗਾ।
ਅੱਛਾ।
ਹਾਂਜੀ।
ਠੀਕ ਹੈ।
ਹਾਂਜੀ, ਬਾਕੀ ਤਾਂ ਵਧੀਆ ਸੀਗਾ ਸਾਰਾ ਕੁਝ।
ਠੀਕ ਹੈ ਸਰ, ਠੀਕ ਹੈ।
ਹਾਂਜੀ, ਬਾਕੀ ਮਿਲਦੇ ਹੀ ਕੋਈ ਨਹੀਂ।
ਹਾਂ ਹਾਂ ਸਰ, ਬਿਲਕੁਲ। Thank you.
Okay sir.
Okay buddy, okay.
Okay.